ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਸਿੰਘ ਜਸਵਾਲ, ਤੁਸੀਂ ਵੇਖ ਰਹੇ ਹੋ summer News. ਲਗਾਤਾਰ ਗਾਇਕਾਂ ਦੇ ਵੱਲੋਂ ਅਜਿਹੀਆਂ ਪੋਸਟਾਂ ਤੇ ਅਜਿਹੇ ਗਾਣੇ ਪਾਏ ਜਾਂਦੇ ਨੇ ਜਿਨ੍ਹਾਂ ਨੂੰ ਲੈ ਕੇ ਵਿਊਜ਼ ਮਿਲੀਅਨਸ ਦੇ ਵਿੱਚ ਪਹੁੰਚ ਜਾਂਦੇ ਨੇ, ਲੇਕਿਨ ਉਹਨਾਂ ਦੇ ਨਾਲ ਕੋਈ ਸਮਾਜ ਨੂੰ ਸੇਧ ਨਹੀਂ ਮਿਲਦੀ, ਬਲਕਿ ਪੰਜਾਬੀ ਸੱਭਿਆਚਾਰ ਦਾ ਲੋਕਾਂ ਦੇ ਵਿੱਚ ਅਕਸ ਖਰਾਬ ਹੁੰਦਾ। ਇਸ ਨੂੰ ਲੈ ਕੇ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਇੱਕ ਸੂ ਮੋਟੋ ਲਿਆ ਗਿਆ ਵਾ, ਜਿਸ ਦੇ ਵਿੱਚ ਜੋ ਜੋ ਹਨੀ ਸਿੰਘ ਅਤੇ ਕਰਨ ਔਜਲਾ ਨੂੰ ਤਲਬ ਕੀਤਾ ਗਿਆ। ਉਹ ਮਸਲਾ ਕੀ ਆ, ਪੂਰਾ ਮਾਮਲਾ ਕੀ ਆ, ਮੈਮ ਤੋਂ ਜਾਣਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਇਹ ਮਸਲਾ ਹੈ ਕੀ ਹੈ ਜੀ, ਕਿਉਂ ਉਹਨਾਂ ਤਲਬ ਕੀਤਾ?
ਦੇਖੋ, ਇਹ ਤੁਸੀਂ ਵੀ ਸੁਣਿਆ ਹੋਣਾ ਗਾਣਾ, ਪੂਰੇ ਸਮਾਜ ਨੇ ਸੁਣਿਆ ਗਾਣਾ। ਜਿਸ ਤਰੀਕੇ ਦੀ ਭਾਸ਼ਾ ਦੀ ਇਸਤੇਮਾਲ ਕੀਤਾ ਗਿਆ, ਜਿਹੜੇ ਲਫ਼ਜ਼ ਅੱਜ ਕੱਲ੍ਹ ਸਿੰਗਰਸ ਹੈ, ਇੱਕ ਤੇ ਆਪਣੇ ਲਫ਼ਜ਼ ਤੇ ਇੱਕ ਜਿਹੜਾ ਵਿਸ਼ਾ ਹੁੰਦਾ ਉਹਦਾ ਬਿਲਕੁਲ ਧਿਆਨ ਹੀ ਨਹੀਂ ਕਰਦੇ ਕਿ ਉਹ ਕਿਸ ਵਿਸ਼ੇ ਦੇ ਉੱਤੇ ਗਾਣਾ ਗਾ ਰਹੇ ਨੇ ਔਰ ਕਿਸ ਤਰੀਕੇ ਦੇ ਗਾਣਾ। ਔਰਤਾਂ ਨੂੰ ਲੈ ਕੇ ਇਸਤੇਮਾਲ ਕਰਨਾ ਆਪਣੀ ਲੈਂਗੁਏਜ ਦੇ ਅੰਦਰ, ਜਿਹਨੂੰ ਕਿ ਤੁਸੀਂ ਮਾਂ ਕਹਿੰਦੇ ਹੋ, ਸਟੇਜ ਦੇ ਉੱਤੇ ਜਾ ਕੇ ਤੁਸੀਂ ਬਹੁਤ ਠੋਕ ਕੇ ਕਹਿੰਦੇ ਹੋ ਕਿ ਮੈਂ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ, ਨਾਲ ਦੀ ਨਾਲ ਮਾਂ ਦਾ ਗਾਣਾ ਗਾਲ ਕੱਢ ਕੇ ਤੁਸੀਂ ਸ਼ੁਰੂ ਕਰ ਦਿੰਦੇ ਹੋ। ਮਿਲੀਅਨਸ ਆਫ ਵਿਊਜ਼ ਆਉਂਦੇ ਨੇ ਤੁਹਾਨੂੰ। ਤੁਹਾਨੂੰ ਸਿਰਫ ਇੱਕ ਕਮਾਈ ਦਾ ਸਾਧਨ ਨਜ਼ਰ ਆਉਂਦਾ, ਇਹ ਨਜ਼ਰ ਨਹੀਂ ਆਉਂਦਾ ਕਿ ਅਸੀਂ ਆਪਣੇ ਸਮਾਜ ਨੂੰ ਕਿੰਨਾ ਠੇਸ ਪਹੁੰਚਾ ਰਹੇ ਹਾਂ, ਆਪਣੇ ਸੱਭਿਆਚਾਰ ਨੂੰ ਕਿੰਨਾ ਠੇਸ ਪਹੁੰਚਾ ਰਹੇ ਹਾਂ। ਸਿੰਗਰਸ ਜਿਹੜੇ ਹੁੰਦੇ ਨੇ ਉਹ ਤਾਂ ਆਪਣੀ ਸਮਾਜ ਦਾ ਇੱਕ ਮਿਰਰ ਦਿਖਾਉਂਦੇ ਨੇ, ਆਪਣਾ ਇਤਿਹਾਸ ਜਿਹੜਾ ਆ ਉਹਨਾਂ ਨੂੰ ਦਰਸਾਉਂਦੇ ਨੇ ਕਿ ਆਪਣੇ ਗਾਣਿਆਂ ਦੇ ਰਾਹੀਂ। ਲੇਕਿਨ ਇਸ ਤਰੀਕੇ ਦੇ ਨਾਲ ਹੁਣ ਜਿਹੜਾ ਟ੍ਰੈਂਡ ਚੱਲ ਗਿਆ, ਹਨੀ ਸਿੰਘ ਦਾ ਹੈ, ਔਜਲਾ ਦਾ ਹੈਗਾ ਇਸ ਟਾਈਮ ਦੇ ਉੱਤੇ, ਮੈਂ ਇਹਦੇ ਉੱਤੇ ਸੁਮੋਟੋ ਲਿਆ ਹੈ ਔਰ ਇਸ ਚੀਜ਼ ਨੂੰ ਨਹੀਂ ਬਰਦਾਸ਼ਤ ਕੀਤਾ ਜਾਏਗਾ। ਉਹਨਾਂ ਨੂੰ ਸਮਨ ਵੀ ਕੀਤਾ ਹੈ। ਅਗਰ ਉਹ ਆਉਂਦੇ ਨੇ, ਆਪਣੇ ਐਕਸਪਲੇਨੇਸ਼ਨ ਦਿੰਦੇ ਨੇ ਆ ਕੇ, ਔਰ ਜਾਂ ਤਾਂ ਉਹ ਇਸ ਗਾਣੇ ਨੂੰ ਬੰਦ ਕਰਨਾ ਚਾਹੀਦਾ ਜਾਂ ਆਪਣੀ ਲੈਂਗੁਏਜ ਚੇਂਜ ਕਰਨੀ ਚਾਹੀਦੀ ਹੈ ਔਰ ਉਹਨਾਂ ਨੂੰ ਸਮਾਜ ਤੋਂ ਮਾਫੀ ਮੰਗਣੀ ਚਾਹੀਦੀ ਹੈ।
ਲੇਕਿਨ ਜੇਕਰ ਅਜਿਹਾ ਕੀਤਾ ਜਾਂਦਾ, ਇਹਦੇ ਪਿੱਛੇ ਰੀਜ਼ਨ ਬਿਹਾਈਂਡ it ਕੀ ਮੰਨਦੇ ਹੋ? ਕੀ ਸਿਰਫ ਵਿਊਜ਼ ਲੈਣਾ ਹੀ ਆ ਜਾਂ ਕੋਈ ਇਹਦੇ ਨਾਲ ਕੋਈ ਸੇਧ ਦੇਣ? ਜਿਵੇਂ ਤੁਸੀਂ ਸਟੇਜ 'ਤੇ ਗੱਲ ਕਰਦੇ ਹੋ ਹੋਰ ਹੁੰਦਾ, ਅਸਲੀ ਚਿਹਰਾ ਹੋਰ ਆ ਤੇ ਸਟੇਜੀ ਚਿਹਰਾ ਹੋਰ ਆ।
ਇਹ ਤਾਂ ਨੈਚੁਰਲ ਹੈ ਨਾ ਕਿ ਉਹ ਸਿਰਫ ਵਿਊਜ਼ ਲੈਣ ਦੇ ਲਈ ਇਹੋ ਜਿਹੇ ਕੰਮ ਕਰਦੇ ਨੇ। ਵਿਊਜ਼ ਜ਼ਿਆਦਾ ਹੋਣਗੇ, ਜਿੰਨੇ ਵਿਊਜ਼ ਨੇ ਉਨੀ ਜ਼ਿਆਦਾ ਕਮਾਈ ਹੈ ਇਸ ਚੀਜ਼ ਦੀ। ਲੇਕਿਨ ਮੈਨੂੰ ਇੰਨਾ ਪਤਾ ਹੈ ਕਿ ਦੇਖੋ, ਐਜ਼ ਅ ਹਿਊਮਨ ਇਹ ਦੋਵੇਂ ਮਾੜੇ ਨਹੀਂ ਹੈ ਮੁੰਡੇ, ਲੇਕਿਨ ਇੱਕ ਕਮਾਈ ਦੇ ਸਾਧਨ ਦੇ ਵਿੱਚ ਇਸ ਤਰੀਕੇ ਦਾ ਇਸਤੇਮਾਲ ਕਰਨਾ, ਸਾਡੇ ਗੁਰੂ ਪੀਰਾਂ ਦੀ ਧਰਤੀ ਹੈ ਜਿੱਥੇ ਕਿ ਔਰਤ ਨੂੰ ਰੱਬ ਦਾ ਰੂਪ ਮੰਨਿਆ ਜਾਂਦਾ ਹੈ ਔਰ ਉਸੇ ਔਰਤ ਨੂੰ ਤੁਸੀਂ ਇਸ ਤਰੀਕੇ ਨਾਲ ਗੰਦੀ ਭਾਸ਼ਾ ਯੂਜ਼ ਕਰ ਰਹੇ ਹੋ, this is not going to be accepted.
ਤੇ ਲੇਕਿਨ ਬੱਚਿਆਂ ਦੇ ਉੱਪਰ ਕੀ ਅਸਰ ਜਾਊਗਾ ਜੀ? ਕਿਉਂਕਿ ਤੁਸੀਂ ਵਿਊਜ਼ ਮਿਲੀਅਨ ਦੇ ਵਿੱਚ ਗੱਲ ਕਰਦੇ ਹੋ, ਅਸੀਂ ਲੋਕ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਹੁੰਦੇ ਹਾਂ, ਜਿਹੜੇ ਲੋਕ ਦੇਖਦੇ ਆ ਉਹਨਾਂ ਦੇ ਲਈ ਕੀ ਮੈਸੇਜ ਕਰਦੇ?
ਮੈਸੇਜ ਤੇ ਇਹੀ ਹੈ, ਦੇਖੋ ਮੈਂ ਤੁਹਾਨੂੰ ਦੱਸਦੀ ਹਾਂ, ਮੇਰੀ ਫੈਮਿਲੀ ਦੇ ਅੰਦਰ ਬੈਠ ਕੇ ਜਦੋਂ ਮੈਨੂੰ ਪਤਾ ਚੱਲਿਆ ਕਿ ਇਸ ਤਰੀਕੇ ਦਾ ਗਾਣਾ ਹੈ, ਮੈਂ ਨਹੀਂ ਸੀ ਸੁਣਿਆ ਗਾਣਾ, ਮੈਂ ਕਿਹਾ ਦੇਖੋ ਚਲੋ ਚਲਾ ਕੇ ਦੇਖੀਏ ਕੀ ਗਾਣਾ ਹੈ। ਜਦੋਂ ਮੈਂ ਗਾਣਾ ਸੁਣਿਆ, ਮੈਂ ਉਸ ਟਾਈਮ ਕਿਹਾ ਬੰਦ ਕਰੋ ਔਰ ਬੱਚਿਆਂ ਨੂੰ ਕਿਹਾ ਵੀ ਇਹ ਤੁਸੀਂ ਨਹੀਂ ਸੁਣਨਾ। ਉਹ ਕਹਿੰਦੇ ਸਾਨੂੰ ਮਤਲਬ ਦੱਸੋ ਕੀ ਹੈ, ਤਾਂ ਉਹਦਾ ਕੀ ਮਤਲਬ ਦੱਸੀਏ? ਅਸਰ ਤੇ ਬਹੁਤ ਜ਼ਿਆਦਾ ਪੈਂਦਾ। ਮੇਰੀ ਤਾਂ ਰਿਕੁਐਸਟ ਹੈ ਸਾਰੇ ਸਿੰਗਰਸ ਨੂੰ ਕਿ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖੋ ਕਿ ਜੇ ਆਪਾਂ ਧਰਤੀ ਪੰਜਾਬ ਦੀ ਯੂਜ਼ ਕਰ ਰਹੇ ਹਾਂ ਇਸਤੇਮਾਲ, ਲੋਕੀ ਪੰਜਾਬ ਦੇ ਨੇ, ਬੋਲੀ ਪੰਜਾਬ ਦੀ ਹੈ ਔਰ ਲੈਂਗੁਏਜ ਤੁਸੀਂ ਦੇਖੋ ਕੀ ਯੂਜ਼ ਕਰ ਰਹੇ ਹੋ, ਇਹ ਬਹੁਤ ਹੀ ਗਲਤ ਅਸਰ ਹੈ, ਗਲਤ ਮੈਸੇਜ ਹੈ, ਇਹ ਸਾਰਾ ਬੰਦ ਹੋਣਾ ਚਾਹੀਦਾ।
ਇਹ ਹੈ ਵੀ ਨਹੀਂ ਕਿ ਜੀ ਇੰਡੀਆ ਦੋਵੇਂ ਜਾਣੇ ਬਾਹਰ ਹੋਣਗੇ, ਹੋ ਸਕਦਾ ਜਦੋਂ ਤੁਹਾਡਾ ਇਹਨਾਂ ਕੋਲੇ ਸੰਮਣ ਜਾਣਾ ਤੇ ਉਹ ਆਊਟ ਆਫ ਇੰਡੀਆ ਹੋਣ, ਤੇ ਫਿਰ ਕੀ?
ਨਹੀਂ, ਉਹ ਹੈ ਹੀ ਆਊਟ ਆਫ ਇੰਡੀਆ। ਉਹ ਇਸੇ ਦੇ ਪਰਦੇ ਦੇ ਪਿੱਛੇ ਛਿਪ ਜਾਂਦੇ ਨੇ ਨਾ ਕਿ ਸਾਡੀ ਤਾਂ ਕੰਪਨੀਆਂ ਬਾਹਰ ਨੇ, ਅਸੀਂ ਰਜਿਸਟਰਡ ਬਾਹਰ ਹੈਗੇ ਆ ਤੇ ਸਾਡਾ ਕੋਈ ਕੀ ਵਿਗਾੜ ਲੇਗਾ। ਇਹ ਵਿਗਾੜਨ ਦੀ ਗੱਲ ਨਹੀਂ ਹੁੰਦੀ ਹੈ। ਗੱਲ ਹੁੰਦੀ ਹੈ ਕਿ ਤੁਸੀਂ ਆਪਣੇ ਆਪ ਦੀ ਇਮੇਜ ਇੰਨੀ ਡਾਊਨ ਕਰ ਲਈ ਹੈ ਔਰ ਜ਼ਿੰਮੇਵਾਰੀ ਇਕੱਲੀ ਕਮਿਸ਼ਨ ਦੀ ਨਹੀਂ ਹੈ ਸੁਮੋਟੋ ਲੈਣਾ, ਹਰ ਉਸ ਸਾਡੇ ਸਮਾਜ ਦੇ ਅੰਦਰ ਰਹਿਣ ਵਾਲੇ ਦੀ ਹੈ ਕਿ ਇਹੋ ਜਿਹੇ ਗਾਣਿਆਂ ਨੂੰ ਬਾਈਕਾਟ ਕਰਨਾ ਚਾਹੀਦਾ।
ਲਾਸਟ ਕੁਐਸਚਨ ਹੈ ਜੀ ਕਿ ਜੇਕਰ ਉਹ ਤੁਹਾਡੇ ਸਾਹਮਣੇ ਨਹੀਂ ਪੇਸ਼ ਹੁੰਦੇ, ਹਾਲਾਂਕਿ ਤੁਸੀਂ ਇਨ ਪਰਸਨ ਪੇਸ਼ ਹੋਣ ਦੇ ਲਈ ਕਿਹਾ ਵਾ, ਨਹੀਂ ਹੁੰਦੇ ਤਾਂ ਨੈਕਸਟ ਕਾਰਵਾਈ ਕੀ ਹੋਊਗੀ?
ਦੇਖੋ, ਇੱਦਾਂ ਹੀ ਕਿ ਪਰਸੈਪਸ਼ਨਸ ਨੇ ਵੀ ਹੁੰਦੇ ਕਿ ਨਹੀਂ ਹੁੰਦੇ, ਉਹ ਸਟੇਜ ਦੇ ਉੱਤੇ ਪਹੁੰਚ ਜਾਣ ਤਾਂ ਉਸ ਤੋਂ ਬਾਅਦ ਆਪਾਂ ਦੇਖਾਂਗੇ।
Thank you ਜੀ। ਸੋ ਇਹ ਸਨ ਮੈਮ ਰਾਜ ਅਲੀ ਗਿੱਲ, ਜਿਨ੍ਹਾਂ ਨੇ ਦੱਸਿਆ ਕਿਸ ਤਰ੍ਹਾਂ ਦੇ ਨਾਲ ਇਹਨਾਂ ਦੇ ਵੱਲੋਂ ਇੱਦਾਂ ਦੇ ਗਾਣੇ ਗਾਏ ਜਾ ਰਹੇ ਨੇ ਜਿਸ ਦੇ ਵਿੱਚ ਸਿਰਫ ਵਿਊਜ਼ ਲੈਣ ਦੇ ਲਈ ਲੋਕਾਂ ਨੂੰ ਭਰਮਾਇਆ ਜਾ ਰਿਹਾ, ਲੇਕਿਨ ਸਮਾਜ ਦੇ ਵਿੱਚ ਇਹਦਾ ਬੜਾ ਹੀ ਗਲਤ ਮੈਸੇਜ ਆ ਰਿਹਾ, ਖਾਸ ਕਰ ਛੋਟੇ ਬੱਚਿਆਂ ਦੇ ਯੂਥ ਦੇ ਉੱਪਰ। ਜੇਕਰ ਅਸੀਂ ਅਸਲੀ ਜ਼ਿੰਦਗੀ ਦੇ ਵਿੱਚ ਜੋ ਹੈ ਉਹੀ ਸਾਨੂੰ ਸਟੇਜ ਲਾਈਫ ਦੇ ਉੱਪਰ ਵੀ ਹੋਣਾ ਚਾਹੀਦਾ। ਹੁਣ ਵੇਖਣਾ ਇਹ ਹੋਵੇਗਾ ਕਿ ਉਹਨਾਂ ਨੂੰ ਤਲਬ ਕੀਤਾ ਗਿਆ, ਕਦੋਂ ਇੱਥੇ ਪੇਸ਼ ਆਉਂਦੇ ਨੇ ਜਾਂ ਫਿਰ ਉਹਨਾਂ ਦੇ ਵੱਲੋਂ ਕੋਈ ਜਵਾਬ ਆਉਂਦਾ ਤੇ ਨੈਕਸਟ ਕਾਰਵਾਈ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਕੀ ਕੀਤੀ ਜਾਵੇ। ਕੈਮਰਾਮੈਨ ਡਿੰਪੀ ਡੋਗਰਾ ਦੇ ਨਾਲ ਹਰਪ੍ਰੀਤ ਸਿੰਘ ਜਸਵਾਲ, the summer news, Mohali.